ਲੋਕ ਹਿੱਤ, ਲੋਕਾਂ ਦੀ ਆਵਾਜ਼।
ਭਾਈ, ਵੀਡੀਓ ਕਰ ਦੋਗੇ ਮੈਨੂੰ ਸ਼ੇਅਰ?
ਉਧਰ ਨੂੰ ਅਸੀਂ ਬੈਟਰੀ
ਆ ਵੀਰ, ਖੇਜੀ ਇੱਕ ਫੋਟੋ ਇੱਧਰ ਮੇਰੀ ਵੀ।
ਨੰਬਰ ਦਾ ਖੇਤੀ।
ਆਹ ਇਹਨੂੰ ਆ ਵੀਰ ਨੂੰ ਵੀ।
ਬੜੇ ਤਰੀਕੇ ਨਾਲ ਕੱਢੀ ਬੈਟਰੀ। ਉਹ ਉਹ ਮੇਰੀ ਗੱਲ ਸੁਣ, ਉਹ ਜਿਹੜਾ ਉਹ ਇੱਥੋਂ ਮੈਂ ਉਹਨੂੰ ਤੈਨੂੰ ਨਾ ਆਇਆ ਨਾ ਉਹ।
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ। ਰਿਲਾਇੰਸ ਜੀਓ ਦੇ ਬਤੌਰ ਟੈਕਨੀਸ਼ੀਅਨ ਮੈਂ ਕੰਮ ਕਰਦਾ ਜੀ। ਖੇਮਕਰਨ ਮੇਰਾ ਪਿੰਡ ਆ ਤੇ ਮੈਂ ਨਾ ਸਭਰਾ ਮੇਰੀ ਸਾਈਡ ਤੜਕੇ ਦੀ ਬੈਟਰੀ ਤੇ ਆ ਰਹੀ ਸੀ ਤੇ ਕਰੀਬ ਦਸ ਵਜੇ ਦੇ ਕਰੀਬ ਮੇਰੀ ਸਾਈਡ ਬੰਦ ਹੋਈ ਆ। ਮੌਕਾ ਆ ਕੇ ਵੇਖਿਆ ਮੈਂ ਤੇ ਜਨਰੇਟਰ ਦੀ ਬੈਟਰੀ ਮੇਰੀ ਚੋਰੀ ਹੋ ਗਈ ਸੀ। ਇਹ ਨਹੀਂ ਪਤਾ ਲੱਗਾ ਹੁਣ ਕਿ ਲਾਗੇ ਸੁਵਿਧਾ ਕੇਂਦਰ ਦਾ ਗੇਟ ਵੀ ਹੈ ਤੇ ਇਹ ਵੀ ਮੈਂ ਵੇਖਿਆ ਮੌਕੇ ਤੇ, ਤੇ ਇਹ ਵੀ ਖੁੱਲ੍ਹਾ ਹੋਇਆ ਗੇਟ ਸੀ। ਫਿਰ ਮੈਂ ਲਾਗੇ ਚੌਂਕੀ ਆ ਤੇ ਉਹ ਪੁਲਿਸ ਮੁਲਾਜ਼ਮਾਂ ਨੂੰ ਦੋ ਨੂੰ ਲੈ ਕੇ ਆਇਆ ਨਾਲ, ਮੈਂ ਮੌਕਾ ਵਿਖਾਇਆ ਤੇ ਅੰਦਰੋਂ ਇਹਨਾਂ ਦੀਆਂ ਵੀ ਬੈਟਰੀਆਂ ਚੋਰੀ ਹੋਈਆਂ ਤੇ ਮੇਰੇ ਜਨਰੇਟਰ ਦੀ ਬੈਟਰੀ ਵੀ ਚੋਰੀ ਹੋਈ ਹੈ ਜੀ। ਠੀਕ ਹੈ ਜੀ।
ਸਮਾਨ ਜਿਹੜਾ ਚੋਰੀ ਹੋਇਆ?
ਸੁਵਿਧਾ ਕੇਂਦਰ ਵਾਲੇ ਤੇ ਬੰਦੇ ਹੁਣ ਸੁਵਿਧਾ ਕੇਂਦਰ ਵਾਲੇ ਦੱਸ ਸਕਣਗੇ ਕਿ ਇਹਨਾਂ ਦਾ ਕੀ ਕੀ ਚੋਰੀ ਹੋਇਆ। ਬਾਕੀ ਮੇਰੀ ਤੇ ਜਨਰੇਟਰ ਦੀ ਬੈਟਰੀ ਚੋਰੀ ਹੋਈ ਆ ਤੇ ਜਿੰਦਰੇ ਮੇਰੇ ਟੁੱਟੇ ਸੀ ਤੇ ਸੁਵਿਧਾ ਕੇਂਦਰ ਦਾ ਵੀ ਜਿੰਦਰਾ ਟੁੱਟਾ ਹੋਇਆ ਸੀ। ਮੈਂ ਆ ਕੇ ਦੇਖਿਆ ਤੇ ਮੈਂ ਮੌਕੇ ਤੇ ਫਿਰ ਨਾਲ ਪੁਲਿਸ ਮੁਲਾਜ਼ਮ ਨੂੰ ਨਾਲ ਲੈ ਕੇ ਆਇਆ ਤੇ ਉਹਨਾਂ ਸਾਰਾ ਮੌਕਾ ਵੇਖਿਆ। ਬਾਕੀ ਅੱਗੋਂ ਦੀ ਜਾਣਕਾਰੀ ਇਹ ਲੋਕਲ ਜੋ ਲੋਕ ਨੇ ਇਹ ਦੇ।
ਹਾਂਜੀ, ਆਪਣਾ।
ਮੈਂ ਜੀ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦਾ ਆਗੂ ਆ। ਅੱਜ ਹਾਂਜੀ ਹਾਂਜੀ ਇੱਕ ਰਿਲਾਇੰਸ ਦਾ ਜੀਓ ਦਾ ਟਾਵਰ ਆ ਤੇ ਇਹਦੇ ਬ- ਇੰਜਨ ਦੇ ਜਨਰੇਟਰ ਦੇ ਵਿੱਚੋਂ ਬੈਟਰੀ ਕੱਢ ਕੇ ਲੈ ਗਏ, ਇਹਦਾ ਜਿੰਦਰਾ ਤੋੜ ਕੇ ਤਾਲਾ।
ਅੱਜ ਜਿਹੜਾ ਚੋਰੀ ਹੋਈ ਹੈ?
ਜਦੋਂ ਇਹ ਵਿਚਾਰਾ ਕਰਮਚਾਰੀ ਇੱਥੇ ਮੁਲਾਜ਼ਮ, ਇਹਨੇ ਆਣ ਕੇ ਵੇਖਿਆ ਤੇ ਸੇਵਾ ਕੇਂਦਰ ਦਾ ਵੀ ਇਹਨੇ ਸ- ਵੇਖਿਆ ਤਾਂ ਸਾਨੂੰ ਦੱਸਿਆ ਵੀ ਸੇਵਾ ਕੇਂਦਰ 'ਚ ਵੀ ਚੋਰੀ ਹੋਈ ਆ ਤੇ ਪਿੰਡ ਦੀ ਚੌਂਕੀ ਦੇ ਵਿੱਚ ਸੂਚਨਾ ਕਰ ਦਿੱਤੀ ਗਈ ਤੇ ਉਹ ਆਣ ਕੇ ਉਸੇ ਟਾਈਮ ਤੁਰੰਤ ਮੌਕਾ ਵੇਖਿਆ ਉਹਨਾਂ ਨੇ। ਸੇਵਾ ਕੇਂਦਰ ਦੀਆਂ ਵੀ ਜਿਹੜੀਆਂ ਬੈਟਰੀਆਂ ਚੋਰੀ ਆ ਦੀਆਂ, ਬਾਕੀ ਉਹਦੇ ਮੁਲਾਜ਼ਮ ਤੁਰੇ ਆਉਂਦੇ, ਉਹ ਆਣ ਕੇ ਵੇਖਣਗੇ। ਅੱਜ ਐਤਵਾਰ ਛੁੱਟੀ ਹੋਣ ਕਰਕੇ, ਅੱਜ ਵਿਚਾਰੇ ਉਹ ਛੁੱਟੀ ਹੁੰਦੀ ਹੈ ਇਹਨਾਂ ਦਿਨਾਂ 'ਚ ਉਹਨਾਂ ਨੂੰ ਐਤਵਾਰ ਦੀ, ਤੇ ਇੱਥੇ ਨਹੀਂ ਮੌਕੇ ਤੇ ਹੁਣ ਉਹਨਾਂ ਨੂੰ ਸੱਦਿਆ ਗਿਆ, ਉਹ ਵੀ ਤੁਰੇ ਆਉਂਦੇ ਆ ਤੇ ਅਗਲੀ ਜਿਹੜੀ ਕਾਰਵਾਈ ਆ ਚੌਂਕੀ ਸੁਧਾਰ ਜਿਹੜੀ ਆ ਉਹਨਾਂ ਦੇ ਕਰਨ ਦਾ ਅਧੀਨ, ਉਹਨੂੰ ਪਤਾ ਲੱਗ ਗਿਆ ਜੀ। ਚੌਂਕੀ ਇੱਥੋਂ ਜੀ ਕੋਈ ਤਿੰਨ ਕਿੱਲੇ ਦੀ ਹੋਣੀ ਆ, ਦੋ ਤਿੰਨ ਕਿੱਲੇ ਵਾੜ ਤੇ।
ਤੇ ਚੌਕੀ ਦਾ ਤੇ ਵੇਖੋ ਜੀ ਇਸ ਤਰ੍ਹਾਂ ਵਾ, ਇਹਨਾਂ ਨੂੰ ਕਿਹੜੇ ਚਾਰੇ ਪਾਸੇ ਦਰਵਾਜ਼ੇ ਲੱਗੇ ਪਿੰਡ ਨੂੰ, ਪਿੰਡ ਦਾ ਕਾਰ ਬਹੁਤ ਤਗੜਾ ਵਾ, ਮੁਲਾਜ਼ਮ ਘੱਟ ਆ, ਨਹੀਂ ਪਤਾ ਲੱਗਦਾ ਕੋਈ ਚੋਰੀ ਦਾ। ਕੋਈ ਜਿਆਦੀ ਚੋਰੀ ਇੰਨੀ ਜ਼ਿਆਦੀ ਵੱਧ ਗਈ ਆ ਤੇ ਲਾਗੇ ਲਾਗੇ ਘਰ ਆ, ਸਾਨੂੰ ਖੁਦ ਨਹੀਂ ਪਤਾ ਲੱਗਾ। ਮੰਗ ਤੇ ਇਹੋ ਹੀ ਆ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵਾਰ ਅੱਗੇ ਸੇਵਾ ਕੇਂਦਰ ਦਾ ਸਮਾਨ ਸਾਰਾ ਚੋਰੀ ਹੋ ਗਿਆ, ਇਹਦੇ ਵਿੱਚ ਲੋਕਾਂ ਦਾ ਡਾਟਾ ਵਾ, ਕੋਈ ਆਧਾਰ ਕਾਰਡ ਆ, ਕੋਈ ਯਾਰ ਹਰ ਚੀਜ਼ ਦਾ ਇਹਦੇ ਵਿੱਚੋਂ ਸੁਵਿਧਾ ਵਾ ਇੱਥੇ, ਤੇ ਇਹਦੀ ਹਰ ਵਾਰ ਚੋਰੀ ਹੋ ਜਾਂਦੀ ਆ, ਬਹੁਤ ਮਾੜੀ ਗੱਲ ਆ। ਤੇ ਇਹ ਮੁਲਾਜ਼ਮਾਂ ਨੂੰ ਇਹੋ ਬੇਨਤੀ ਆ ਵੀ ਇਹਦੇ ਜਿਹੜੇ ਇਹਨਾਂ ਚੋਰਾਂ ਲੱਭ ਕੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਗੁਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਚੋਰੀ ਹੋਈ ਜਿਹੜੀ ਅੱਜ?
ਕਹਿਣਾ ਵੀਰ ਜੀ ਕੀ ਚਾਹੁੰਦੇ ਨੇ, ਅਮਲੀਆਂ ਨੇ ਤੇ ਚੋਰਾਂ ਨੇ ਆਤੀ ਕਰਾ ਦਿੱਤੀ ਸਭਰਾਵਾਂ ਜੀ। ਅਸੀਂ ਸਭਰਾ ਕੇਂਦਰ ਸੇਵਾ ਕੇਂਦਰ ਦਾ ਇੰਨਾ ਸੁੱਖ ਆ ਵੀ ਕੋਈ ਕੰਮ ਹੋਵੇ ਲਾਗੇ ਨਿੱਕੇ ਨਿੱਕੇ ਪਿੰਡ ਤੇ ਦਸਾਂ ਮਿੰਟਾਂ 'ਚ ਕੰਮ ਕਰਾ ਕੇ ਚੱਲ ਜਾਂਦੇ, ਪਰ ਅਮਲੀਆਂ ਨੇ ਅੱਤ ਕਰਾਤੀ ਆ ਜੀ। ਅਸੀਂ ਤੇ ਸਰਕਾਰ ਗਾੜੀ ਬੇਨਤੀ ਕਰਦੇ ਆ, ਲਾਲਜੀਤ ਸਿੰਘ ਭੁੱਲਰ ਗਾੜੀ, ਵੀ ਸਭਰਾ ਨੂੰ ਮੁਲਾਜ਼ਮ ਦਿੱਤੇ ਜਾਣ। ਜਦੋਂ ਕੋਈ ਚੋਰ ਜਾਂ ਚੋਰੀ ਕਰਦਾ ਫੜਦੇ ਆ, ਉਹ ਆਂਦੇ ਸਾਡੇ ਕੋਲ ਮੁਲਾਜ਼ਮ ਹੈ ਨਹੀਂਗੇ। ਤੇ ਸਾਡੀ ਤੇ ਇਹੋ ਬੇਨਤੀ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ ਚੋਰਾਂ ਦੇ।
ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ?
ਸਮਾਨ ਵੀ ਉਹਨਾਂ ਦੀਆਂ ਵੀਰ ਜੀ ਬੈਟਰੀਆਂ ਬੂਟਰੀਆਂ ਮਹਿੰਗੀਆਂ, ਤੁਹਾਨੂੰ ਪਤਾ ਦਸ ਪੰਦਰਾਂ ਹਜ਼ਾਰ ਤੋਂ ਘੱਟ ਬੈਟਰੀ ਨਹੀਂ ਆਉਂਦੀ। ਤੇ ਹਜੇ ਉਹ ਵੀਰ ਆਉਣਗੇ, ਆਣ ਕੇ ਹੋਰ ਵੀ ਸਮਾਨ ਵੇਖਣਗੇ ਕਿੰਨਾ ਕੁ ਚੋਰੀ ਹੋਇਆ। ਹਜੇ ਤੇ ਬੈਟਰੀਆਂ ਉਹਨਾਂ ਦੀਆਂ ਤਿੰਨ ਚਾਰ ਚੁੱਕੀਆਂ ਗਈਆਂ, ਇੱਕ ਜਨਰੇਟਰ ਦੀ ਬੈਟਰੀ ਲੈ ਗਈ ਆ। ਤੇ ਬਹੁਤ ਮੰਦੇ ਹਾਲ ਜੀ ਸਭਰਾਵਾਂ 'ਚ।
ਗੁਰਸ਼ਰਨਜੀਤ ਸਿੰਘ ਤੇ ਮੈਂ ਸਭਰਾ ਸੇਵਾ ਕੇਂਦਰ as operator, senior operator job ਕਰ ਰਿਹਾ।
ਤੇ
ਤੇ ਸ਼ਨੀਵਾਰ ਦੀ ਰਾਤ ਅਸੀਂ ਪੰਜ ਵਜੇ, ਠੀਕ ਆ,
ਹਾਂਜੀ। ਤੇ ਹਾਂ, ਪ- ਅਹ ਕਿੰਨਾ ਕੁ ਚੋਰੀ ਜਿਹੜਾ ਹੋਇਆ ਸਮਾਨ?
ਸਮਾਨ ਸਮਾਨ ਜਿਹੜਾ ਜਿੱਦਾਂ ਕਿ ਆਪਾਂ ਲਾਈਟ ਜਾਂਦੀ ਆਪਣੇ ਕੋਲ ਯੂਪੀਐਸ ਸਿਸਟਮ ਆ ਤੇ ਅੱਠ ਬੈਟਰੀਆਂ ਉਹਦੀਆਂ ਤੇ ਨਾਲ ਯੂਪੀਐਸ ਸਿਸਟਮ ਆ, ਉਹ ਚੋਰੀ ਹੋਇਆ ਵਾ। ਇੱਕ ਜਨਰੇਟਰ ਦੀ ਬੈਟਰੀ ਜਿੰਨਾ ਆਪਾਂ ਜਨਰੇਟਰ ਸਟਾਰਟ ਕਰਦੇ ਆ, ਉਹ ਅਸੀਂ ਲਾਹ ਕੇ ਅੰਦਰ ਰੱਖਦੇ ਹਾਂ, ਇੱਕ ਉਹ ਚੋਰੀ ਹੋਈ ਹੈ ਜੀ।
ਤੇ ਹੋਰ ਵੀ ਕੀ ਸਮਾਨ ਚੋਰੀ ਹੋਇਆ?
ਹੋਰ ਇੱਕ ਫਿੰਗਰਪ੍ਰਿੰਟ ਵਾਲੀ ਮਸ਼ੀਨ ਚੋਰੀ ਹੋਈ ਜੀ, ਜਿੰਨਾ ਥੰਮ ਲਾ ਕੇ ਆਪਾਂ ਬੰਦੇ ਦੀ ਆਈਡੀ ਵੈਰੀਫਾਈ ਕਰਦੇ ਹਾਂ ਕਿ ਬੰਦਾ ਸੇਮ ਆ, ਉਹ ਚੋਰੀ ਹੋਈ ਹੈ।
ਤਾਂ ਇਸ ਸੰਬੰਧੀ ਦਰਖਾਸਤ ਦਿੱਤੀ ਕੋਈ?
ਹਾਂਜੀ, ਥਾਣੇ ਮੌਜੂਦਾ ਅਹ, ਸਭਰਾ ਚੌਂਕੀ ਆਪਾਂ ਦਰਖਾਸਤ ਦਿੱਤੀ ਹੋਈ ਹੈ ਤੇ ਉਹਨਾਂ ਨੇ ਆਪਾਂ ਨੂੰ ਦਰਖਾਸਤ ਨੰਬਰ ਦੇ ਦਿੱਤਾ ਹੈ।
ਹੁਣ ਤੱਕ ਕੋਈ ਕਾਰਵਾਈ ਹੋਈ?
ਹਜੇ ਤੱਕ ਤੇ ਸਰ ਕੋਈ ਨਹੀਂ ਹੋਈ।
ਕੋਈ ਲੱਗਾ ਪਤਾ ਵੀ ਅਹ, ਕਿੱਦਾਂ ਉਹ?
ਕਹਿੰਦੇ ਕਿ ਤਫਤੀਸ਼ ਜਾਰੀ ਆ ਤੇ ਕੈਮਰੇ ਦੀ ਰਿਕਾਰਡਿੰਗ ਮੰਗਵਾਈ ਆ, ਉਹ ਆਪਾਂ ਉਹਨਾਂ ਨੂੰ ਦੇ ਦਾਂਗੇ ਜਦੋਂ ਆ ਗਈ ਆਪਣੇ ਕੋਲ।
ਕਿੰਨੀ ਵਾਰੀ ਚੋਰੀ ਹੋਈ ਹੈ ਤੇ ਅੱਗੇ ਪਿਛਲੀ ਸਾਲ ਹੋਈ?
ਹਾਂਜੀ, ਅੱਗੇ ਵੀ ਕੁਝ ਸਮਾਂ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ ਇੱਥੇ ਤੇ ਉਸ ਤੋਂ ਬਾਅਦ ਇਹ ਸ਼ਨੀਵਾਰ ਅਸੀਂ ਪੰਜ ਵਜੇ ਬੰਦ ਕਰਕੇ ਗਏ ਆ ਤੇ ਐਤਵਾਰ ਸਾਨੂੰ ਗਿਆਰਾਂ ਕੁ ਵਜੇ ਫੋਨ ਆਉਂਦਾ ਕਿ ਤੁਹਾਡੇ ਸੇਵਾ ਕੇਂਦਰ ਦੇ ਤਾਲੇ ਟੁੱਟੇ ਆ। ਐਤਵਾਰ ਤੇ ਵੈਸੇ ਛੁੱਟੀ ਹੁੰਦੀ ਆਪਾਂ ਨੂੰ।
ਇਹ ਰਾਤ ਨੂੰ ਚੋਰੀ ਹੋਈ?
ਹਾਂ, ਰਾਤ ਨੂੰ ਜਾਂ ਸਵੇਰੇ ਹੋਈ ਹੋਊਗੀ, ਆਪਾਂ ਨੂੰ ਗਿਆਰਾਂ ਕੁ ਵਜੇ ਕਨਫਰਮ ਹੋਇਆ ਵਾ। ਉਹ ਬਾਹਰ ਜੀਓ ਟਾਵਰ ਦੀ ਹੋਈ ਨਾ ਚੋਰੀ, ਜੀਓ ਟਾਵਰ ਦੀ ਬੈਟਰੀ ਲੈ ਗਏ ਤੇ ਉਹਦੀ ਚੋਰੀ ਹੋਈ ਨਾਲ।
ਠੀਕ ਹੈ ਜੀ।
ਹਾਂਜੀ।
ਓਕੇ।